ਓ ਬਾਈ, ਤੇਰੀ ਮੋਟਰਸਾਈਕਲ, ਉਹ ਤੇਰੀ ਮੋਟਰਸਾਈਕਲ ਹੈ।
ਓ ਜੱਗੇ।
ਲੈ ਭਾਈ, ਹੁਣ ਖੁਸ਼ ਆ ਪ੍ਰਧਾਨ?
ਸਾਹਿਬ ਖੋਲ। ਚੌਂਕੜੀ ਮਾਰ ਲੈਣੀ ਘੋੜੇ ਪਰ ਬਹਿ ਕੇ।
ਪ੍ਰਧਾਨ ਹੁਣ ਖੁਸ਼ ਆ?
ਲਿਆਂਦਾ ਅੱਜ ਘੋੜਾ ਕੱਢ ਲਿਆ, ਤੇਰਾ ਗੇੜਾ ਵੀ ਦਵਾਈ ਦੇ।
ਖੁਸ਼ ਆ ਕੰਮ।
ਸਾਹਿਬ ਨੇ ਘੋੜਾ 150 ਪੇ ਛੱਡਣਾ।
ਨਹੀਂ ਯਾਰ, ਉਹ ਭੱਜੂਗਾ ਅੱਜ।
ਸਾਲਾ ਪਾਣੀ ਨਹੀਂ ਦੇਖ ਲੈ।
ਹੁਣ ਬਣ ਗਿਆ ਰੋਡ।
ਹੁਣ ਰੋੜਾ ਵੀ ਨਹੀਂ ਕੋਈ ਹੈਗਾ।
ਸ਼ਰਤ ਲਾ ਕੇ ਰੱਖ ਬੈਠੇ ਦੋ ਠੰਡੇ ਦੀ ਬੋਤਲ ਵੀ ਕਿੰਨੇ ਟਾਈਮ ਚ ਆਊਗਾ ਉਰੇ।
ਲੈ
ਓਏ।
ਪ੍ਰਧਾਨ, ਜੀ ਲੱਗਦਾ ਨਹੀਂ ਘਰ।
ਅਗਲੇ।
ਹਾਂ, ਮੈਂ ਤਾਂ ਐਂ ਕਹਿਣ ਲੱਗਾ ਤਾ ਜੇ ਕੋਈ ਪਹੀ ਪੂਹੀ ਪੱਧਰੀ ਕਰਾਉਣੀ ਦੇਖ ਲੈ, ਲੱਗੇ ਵੇ ਹੁਣ। ਹਾਂ ਹਾਂ
ਨਹੀਂ, ਪਹੀ ਦਾ ਕਿਤੇ ਪੱਧਰੀ ਵਾਲਾ ਕੰਮ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਾਈ, ਭਰਤ ਪਹਿਲਾਂ ਬਾਤ ਅੱਜ ਪੱਧਰੀ ਕਰਤੀ, ਐਨ ਬਣ ਗਿਆ ਜੀਟੀ ਰੋਡ ਵਰਗਾ ਪ੍ਰਧਾਨ ਹੈ।
ਨਹੀਂ, ਵਧੀਆ ਵਧੀਆ। ਹਾਂ।
ਓ ਬਾਈ, ਤੇਰੀ ਮੋਟਰਸਾਈਕਲ, ਉਹ ਤੇਰੀ ਮੋਟਰਸਾਈਕਲ ਹੈ। ਪ੍ਰਧਾਨ ਜੀ, ਇੱਕ ਗੱਲ ਹੈ, ਜਿੰਨਾ ਸੁਹਾਗਾ ਵੱਜੀ ਜਾਂਦਾ ਓਨਾ ਵਧੀਆ ਬਣੀ ਜਾਂਦਾ।
ਉਹਦਾ ਕੀ ਹੈ? ਹਾਂ, ਬਹੁਤ ਵਧੀਆ।
ਦੂਰਾ ਤੀਰਾ ਸੁਹਾਗਾ ਵੱਜ ਗਿਆ, ਗੱਲਬਾਤ ਬਣ ਗਈ।
ਸ਼ੁਕਰ ਕਰੋ ਵੀ ਕੱਲ ਮੀਂਹ ਨਹੀਂ ਪਿਆ ਰੱਜ ਕੇ, ਨਹੀਂ ਤੁਹਾਡੇ ਖੇਤਾਂ 'ਚ ਚਲੇਗੀ ਤੀ ਇਹ 40 ਟਰਾਲੀਆਂ।
ਹਾਂ ਹਾਂ, ਵੀ ਬਣ ਗਿਆ ਭਾਈ, ਐਨ ਸਿਰੇ ਤੱਕ ਮਾਰਿਆ ਇੱਕ ਵਾਰ, ਗੱਲਬਾਤ ਬਣ ਗਈ ਐਨ ਵਧੀਆ।
ਓਕੇ।
ਜਾਇ ਕਰੂੰਗਾ ਦੂਏ ਹਾਈ। ਹਾਂ,
ਹਾਂ, ਜਾਇਆ ਕਰੂਗਾ ਬਾਹ ਤਾਂ ਹੁਣੀ ਥੱਲੇ ਰੋੜੇ ਆ ਇਹਦੇ।
ਹੁਣ ਤਾਂ ਜਾਂ ਤੀਆ ਹਾਈ ਪਾ ਲੋਗੇ।
ਹੂੰ।
ਨਹੀਂ, ਰੋੜਿਆਂ ਤੱਕ ਜਾਂਦੇ ਨਹੀਂ ਪ੍ਰਧਾਨ, ਉੱਪਰ ਉੱਪਰ ਮਿੱਟੀ ਤੁਰੀ ਜਾਂਦੀ।
ਨਹੀਂ, ਮੈਂ ਕਿਹਾ ਬਾਹ ਨਹੀਂ ਹੋਣਾ।
ਰੋੜਾ ਕਿੰਨਾ ਕੁ ਪਿਆ ਪ੍ਰਧਾਨ ਤੇਰੀ ਸੋਝੀ ਜੀ ਪਈ?
ਰੋੜਾ ਬਹੁਤ ਆ ਰੋੜੇ।
ਹਾਂ, ਲੱਖੇ ਰੋੜਾ
ਹਾਂ, ਲੱਖਾਂ ਹੀ ਅਰਬਾਂ ਖਰਬਾਂ ਹੀ ਰੋੜਾ, ਲੱਖਾਂ ਵੀ ਕਿਹਾ।
ਪ੍ਰਧਾਨ। ਅੱਜ ਬਾਈ ਪ੍ਰਧਾਨ ਵੀ ਬਿਜੀ ਰਿਹਾ, ਮੈਂ ਵੀ ਜੀ ਪ੍ਰਿਤਪਾਲ ਕੇ ਰਿਹਾ।
ਮੈਂ ਬੀਜੀ ਕਿੱਥੇ ਰਿਹਾ? ਹਾਂ, ਮੈਂ ਬੀਜੀ ਨਹੀਂ ਰਿਹਾ।
ਹਾਂ
ਮੇਰੇ ਪਤਾ ਕੱਲ ਮੈਂ ਤੁਹਾਨੂੰ ਕਿਹਾ ਨਹੀਂ, ਗਰਮੀ ਆਈ ਵੀ ਤੀ, ਮੀਂਹ ਪੈ ਗਿਆ, ਮੇਰੇ ਤਾਂ ਸਰੀਰ ਉਦਾਂ ਹੀ ਬੋਦਾ ਜਿਹਾ ਹੋ ਗਿਆ।
ਹਾਂ, ਅੱਛਾ ਬਾਈ, ਜਸਵੀਰ ਬਾਈ ਦਾ ਬ੍ਰਦਰ ਆਇਆ ਪਤਾ, ਮੈਂ ਉਹਦੇ ਕੋਲ ਗਿਆ ਪਤਾ ਰੋਪੜ।
ਹੂੰ।
ਨਹੀਂ, ਅਸੀਂ ਬੰਨ ਭੱਜਿਆ ਹੋਣਾ ਤਾਂ ਅੱਜ ਸਲਾਹ ਹੈਗੀ ਦੀ ਸਵੇਰੇ।
ਸਲਾਹ ਹੈਗੀ, ਜੇ ਤੂੰ ਆ ਜਾਂਦਾ ਫਿਰ ਮੈਂ ਲੰਘ ਜਾਣਾ ਤਾ।
ਹਾਂ, ਆਏ ਹੀ 3 ਵਜੇ ਮੈਂ ਫਿਰ।
ਕੱਲ ਨੂੰ ਬੰਦਾ ਹੋਰ ਵੀ ਆਪਣੇ ਨਾਲ ਕਾਲਾ ਵੀ ਆ।
ਹਾਂ, ਅੱਛਾ, ਫਿਰ ਮੈਂ ਕਿਹਾ 3 ਵੱਜ ਗਏ, ਲੇਟ ਹੋ ਗਿਆ ਕੰਮ, ਰਹਿਣ ਦੇ ਅੱਜ, ਕੱਲ੍ਹ ਨੂੰ ਚੱਲੋਗੇ।
ਉਹਨੇ ਕਾਲੇ ਦੀ ਮਸ਼ੀਨ ਸਵਾਰਤੀ, ਕੱਲ ਨੂੰ ਕਾਲਾ ਵੀ ਲੈ ਚੱਲਣਾ।
ਹੂੰ, ਅੱਛਾ,
ਹਾਂ।
ਹਾਂਜੀ, ਚੌਥੇ ਗੇਅਰ ਮੈਂ 100 ਪਰ ਗੇੜਾ ਦੇ ਕੇ ਟੱਪਰੀਆਂ ਤੱਕ ਵੀ ਉੱਭਰਦਾ ਤਾਂ ਨਹੀਂ, ਦੇਖ ਕੇ ਆਈਏ।
ਹਾਂਜੀ ਸਾਹਿਬ।
ਲਓ ਜੱਗੇ, ਸਤਿ ਸ੍ਰੀ ਅਕਾਲ ਭਾਈ।
ਨਹੀਂ ਜੱਗੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਣ ਗਈ ਗੱਲਬਾਤ?
ਬਾਈ ਰਾਹ ਦਾ ਕੰਮ ਕਰਤਾ ਕੰਪਲੀਟ।
ਮੇਰੇ ਤਾਂ ਸਵੇਰ ਪਾਟ ਵੀ ਨਹੀਂ ਪੈਂਦਾ।
ਅੱਜ ਸੁਹਾਗੇ ਵਾਲਾ ਰਹਿ ਗਿਆ ਤਾਂ ਲਾਸਟ ਹੈ।
ਫੇਰ ਵੜ ਮੋਰਿੰਡੇ ਦੇ ਮੋਟਰਸਾਈਕਲ ਦਾ ਸਾਰਾ ਮਿਲ ਜਾਂਦਾ, ਤੇਰਾ ਹਰਜਿੰਦਰ ਕੋ ਮਿਲ ਜਾਣਾ।
ਜੱਗੇ, ਟਾਈਮ ਤਾਂ ਕੁਛ ਨਹੀਂ ਲੱਗਿਆ, 2 ਘੰਟੇ ਹੀ ਲੱਗੇ ਆ।
ਉਹ ਬਸ ਯਾਰ, ਇਹ ਤਾਂ ਮਾੜੀ ਮੋਟੀ ਗੱਲ।
ਜੱਗੇ ਅੱਗੇ ਕਰਨਾ ਪੈਣਾ ਯਾਰ।
ਨਹੀਂ, ਬਸ ਠੀਕ ਹੈ,
ਬਸ ਚੱਲੀਏ।
ਸੈੱਟ ਹੈ, ਬਸ ਠੀਕ ਹੈ, ਐਨ ਓਕੇ ਹੈ।
ਆ ਤਾਂ ਗਾਹਾਂ ਕਰੂਗਾ।
ਨਾ ਨਾ,
ਇੱਕ ਗੇੜਾ ਇੱਧਰ ਤੇ ਇੱਕ ਗੇੜਾ ਲੈ ਜਾਵੇ, ਉੱਧਰ ਤੇ ਲਿਆਵੇ ਬਸ। ਹਾਂ, ਇੱਧਰਲੀ ਸਾਈਡ ਦੱਬ ਕੇ, ਇੱਧਰਲੀ ਸਾਈਡ ਦੱਬ ਕੇ। ਹਾਂ, ਨਹੀਂ, ਪਤਲਾ ਪਤਲਾ ਕੰਟਰੋਲਰ ਲਾ ਕੇ ਭਜਾ ਕੇ ਗੇੜਾ ਦਿਆ ਬਸ।
ਮਿੱਟੀ ਉੱਚੀ ਨੀਵੀਂ ਨਾ ਹੋ ਜਵੇ।
ਅੱਜ ਕਿ ਇੱਥੇ ਬੈ ਕਰਕੇ ਲਾਇਓ।
ਸੈੱਟ ਜਾ ਹੋ ਜਾਊਗਾ ਮਾੜਾ ਜਿਹਾ ਬਸ।
ਹੂੰ, ਪ੍ਰਧਾਨ ਜੱਗਾ ਹੁਣ ਆਫਰ ਦਿੰਦਾ ਵੀ ਚੌਥੇ ਗੇਅਰ ਚ ਕਹਿੰਦਾ ਵੀ ਮੰਡ ਤੱਕ ਗੇੜਾ ਲਾਇਆ, ਪਾਸ ਤੇ ਇੱਥੇ ਕਰਾਉਣਾ ਤੂੰ ਪ੍ਰਧਾਨ।
ਖੜਾ ਦਈਏ। ਬਸ ਲਾਇਆ ਪਾਸ ਕਰਦੇ ਸਾਡੀ ਹੁਣ ਮਿਹਨਤ ਕਰੀ ਵੀ ਜਿਹੜਾ ਨੂੰ ਗਿਰ ਗਿਆ ਤਾਂ ਇਹ ਲੰਘ ਨੂੰ ਮਾੜਾ ਜਿਹਾ ਮਾਰ।
ਲੈ ਕੇ ਦੇਖੀ ਬਾਈ।
ਉਹ ਤੇ ਮੈਂ ਤੂੰ ਲਾ ਦੂੰਗਾ ਲਵਾ ਕੇ ਨਾ ਗੇੜਾ। ਮੈਂ ਪ੍ਰਧਾਨ ਕਰਦੇ ਪਾਸ ਯਾਰ, ਲਾਇਆ 100 ਤੱਕ ਭਜਾ ਕੇ ਗੇੜਾ ਟੱਪਰੀਆਂ ਤੱਕ।
100 ਤੱਕ ਜਾਂਦੇ ਹੀ ਨਹੀਂ ਇਹ।
ਉਹ ਜਾਊਗਾ ਜੇ ਲੈ ਕੇ ਜਾ।
ਉਹ ਮੀਟਰ ਤਾਂ ਜਾਂਦਾ ਨਹੀਂ ਹੈਗਾ ਕਿ ਦੱਸ ਦੇ।
100 ਪਰ ਓਏ ਅੱਗੇ
ਇੱਧਰ ਸੁਣ ਲੈ ਹੁਣ, ਵਾਧਾ ਕਰੀ ਨਹੀਂ, ਬੈਟਰੀ ਡਾਊਨ ਹੈ। ਮਾਰਿਆ ਉਹ ਗੇੜਾ ਇੱਕ, ਮਾਰਿਓ ਮਾਰਿਓ ਜਾਓ।
ਇੱਕ ਸਾਈਡ ਦੱਬ ਕੇ ਨਾ ਇੰਨਾ, ਇੱਕ ਸਾਈਡ ਦੱਬ ਕੇ ਇੰਨਾ ਹੀ ਬਸ, ਇੱਕ ਜਗ੍ਹਾ ਭਜਾ ਕੇ ਨਹੀਂ ਯਾਰ, ਸੈੱਟ ਜਾ ਹੋ ਜੂ ਥੋੜਾ।
ਕੰਟਰੋਲਰ ਤੂੰ ਜਾਇਆ ਜੱਗੇ ਫਿਰ।
ਤੇਰਾ ਮੋਟਰਸਾਈਕਲ ਕਿੱਥੇ ਆ? ਜਾਇਓ ਮਾੜਾ ਜਿਹਾ ਜਾਇਓ।
ਠੀਕ ਹੈ, ਰੋਟੀ ਖਾ ਲਈ ਦੀ ਅੱਜ? ਹੈਂ ਰੋਟੀ?
ਹਾਂ ਹਾਂ ਹਾਂ।
ਹਾਂ,
ਦੁਪਹਿਰੇ ਤੂੰ ਕਿੱਥੇ ਦਾ?
ਉਹ ਮੈਂ ਪਿਰਤ ਬਲ ਕੇ ਗਿਆ ਪਤਾ
ਅੱਛਾ, ਮੇਰੇ ਫੋਨ 'ਚ ਪੈਸੇ ਮੁੱਕੇ ਵੇ ਤੇ ਛੋਟੇ ਮੋਟੇ ਕੰਮ ਜਿਹੇ ਤੇ ਆਲੂ ਲੈ ਕੇ ਆਇਆ।
ਕੀ ਕਰਨਾ ਤਾ।
ਪੂਰੀ ਲੱਭਿਆ ਪੂਰੀ ਨਦੀ 'ਚ ਤਾਂ ਮਸ਼ੀਨ ਕੋਲ ਕਹਿੰਦਾ ਜਾਇਆ ਮੈਂ ਕਿਹਾ ਰੌਣਕ ਜੀ ਦੇ ਕੇ ਆਵਾਂ। ਉਦੋਂ ਗਿਆ ਨਹੀਂ, ਅੱਜ ਨਦੀ 'ਚ ਆਇਆ।
ਤੂੰ ਗੱਲ ਸੁਣ ਲੈ, ਪ੍ਰਧਾਨ ਦੀ ਕਿਹੜੇ ਉੱਧਰ ਪਹੀ ਲੱਗਦੀ ਤੇ ਇੱਧਰ ਪ੍ਰਧਾਨ ਵੀ ਤਾਂ ਉਦੋਂ ਦਿਨ ਸਾਰੀ ਦਿਹਾੜੀ ਰਿਹਾ, ਜਿੱਥੇ ਖੜ ਗਏ ਖੜ ਗਏ ਗੇ।
ਹਾਂ ਹਾਂ ਕੋਈ ਨਹੀਂ ਯਾਰ, ਪੈ ਗਿਆ ਕੰਮ ਲੋਟੇ ਦਾ ਇਹਦਾ ਚੱਲ ਜਾ।
ਬਹਾਨੇ ਕੇ ਆਪਣੀ ਧਰਮਸ਼ਾਲਾ 'ਚ ਵੀ ਪੈ ਗਿਆ ਅੱਜ।
ਹਾਂ ਬਾਕੀ ਜੱਗੇ ਦੀ ਮਿਹਰਬਾਨੀ ਹੋ ਗਈ, ਸਾਹਿਬ ਸਾਰਿਆਂ ਦੀ ਹੋ ਗਈ ਰਲ ਮਿਲੀ। ਜੱਗੇ ਦੀ ਸਾਹਿਬ ਦੀ ਜ਼ਿਆਦਾ ਪਾਈ ਇਹਨਾਂ ਨੇ
ਇਹਨਾਂ ਦੇ ਭਾਈ ਜੈਕ ਵਾਲੇ ਟਰਾਲੇ ਤੇ।
ਜਾਂ ਚੱਲ ਟਰਾਲੇ ਤੇ ਮੈਂ ਸੜਕ ਤੇ ਖੜ ਜਾਣਾ। ਚੱਲ ਜ਼ਿਆਦਾ ਖਿੱਚ ਕੇ ਜਾਂਦਾ
ਇੱਕ ਸਾਈਡ ਦੱਬ ਲੋ। ਹਾਂ, ਹੁਣ ਸੈੱਟ।
ਜੱਗੇ ਤੂੰ ਪ੍ਰਧਾਨ ਨੂੰ ਕਹਿੰਦਾ ਏ, ਤੂੰ ਆਪਣੇ ਬਾਪੂ ਨੂੰ ਕਹਿ ਜਾ ਕੇ ਵੀ 100 ਪਰ ਲਿਆ।
ਹਾਂ,
180 ਪਰ ਤਾਂ
ਬਾਪੂ ਨੇ, ਮੈਂ ਤਾਂ ਪੱਕਾ ਡਰਾਈਵਰ ਹੈਗਾ।
ਤੁਸੀਂ ਪੱਕੇ ਡਰਾਈਵਰ ਇੱਧਰ ਵਾਲੇ ਕਿ ਨਹੀਂ? ਪ੍ਰਧਾਨ ਪ੍ਰਧਾਨ ਦੱਸ ਭਾਈ,
ਮੈਂ ਕੱਚੇ ਰਸਤੇ 'ਚ ਹਿਲਿਆ ਵਾ, ਅੱਜ ਮੈਨੂੰ ਓਪਰੀ ਜੀ ਲੱਗਣੀ ਆ।
80 ਪਰ ਤਾਂ 80।
ਉਹ ਅਸੀਂ ਆਠੇ ਬਣਾ ਕੇ ਹਿਲੇ ਹੋਏ ਆ।
ਇਹਦਾ ਮੋਟਰਸਾਈਕਲ ਇੰਨਾ ਭੱਦ 80 ਪਰ ਤਾਂ ਪਹਿਲਾਂ ਹੀ ਖੜਾ ਇਹ।
ਇਹ ਦੇਖ ਲੈ।
ਬੰਦ ਹੋਇਆ ਵੀ 80 ਪਰ ਖੜਾ ਲੈ।
ਫੇਰ ਤੁਹਾਡਾ ਔਖਾ ਬਾਈ।
ਉਹ ਦੇ ਲੈ 80 ਪਰ।
ਅਸੀਂ ਆ ਲੈ ਸੁਣ ਲੈ, ਅਸੀਂ ਵੀ ਖੜਾ ਏ।
ਇੰਨਾ ਹੀ ਚ ਗੁੱਸਾ ਹੈ, ਸੂਈ ਤੋੜਤੀ ਕਿਤੇ ਨਹੀਂ ਨੇ 150 ਪਰ ਜਾ ਕੇ।
ਮਾੜਾ ਜਿਹਾ ਮੈਨੂੰ ਬਿਠਾਲ ਕੇ ਲਿਆ ਆ ਧਰਮਸ਼ਾਲਾ 'ਚ ਕਰਾ ਦੀ ਲੋੜ ਆ, ਉੱਥੇ ਟਰਾਲੀ ਆ ਜਾਂਦੀ ਘੜੀ
ਕਿੱਥੇ ਤੇ
ਪ੍ਰਧਾਨ ਜੱਗੇ ਵਾਲੀ ਕਰ ਗੱਡੀ ਸਟਾਰਟ। ਉਹ ਜੱਗੇ ਇਹਦਾ ਕੰਮ ਕੁੰਮ ਜਿਹਾ ਕਰਾ ਲੈ, ਤੇਰਾ ਮੋਟਰਸਾਈਕਲ ਖਾਸਾ ਕੋ ਮੰਗਦਾ ਏ।
ਟਰਾਲੀਆਂ ਤਾਂ ਦੋ ਵਾਲੀਆਂ।
ਤੇ ਉਹੀ ਕਹਿੰਦਾ ਔਖਾ ਹੋ
ਬਾਈ ਰਸਤਾ ਤਾਂ ਹੁਣ ਜੀਟੀ ਰੋਡ ਮੰਗਣ ਵਧੀਆ ਬਣ ਗਿਆ।
ਆ ਗਿਆ, ਮੈਨੂੰ ਬਿਠਾ ਲਿਆ ਮੈਨੂੰ ਆ ਜਾ ਪ੍ਰਧਾਨ।
ਉਹ ਹੈ ਜੀ ਕਿ ਸਾਲਾ
ਪਤਾ ਨਹੀਂ ਦੇਖਤਾ ਕੋਈ ਖਾਣ ਨੂੰ ਤਾਂ ਨਹੀਂ ਹੈਗਾ।
ਉਹਦਾ ਖਾਣੇ ਸਾਲੇ ਝੋਟੇ ਦੇ ਘਰੇ ਤੇ ਲੱਸੀਆਂ ਭਾਲਦਾ
ਕਿਆ ਹੈ?
ਕਰਤ ਲੱਗਦੀ ਹੈ।
ਆਈਸਕ੍ਰੀਮ ਤਾਂ ਨਹੀਂ ਹੈਗੀ?
ਨਹੀਂ ਦਹੀਂ ਹੈ
ਦਹੀਂ ਹੈ। ਚੱਲ ਪੂਰੀ ਤੇ ਲਿਆ ਹੋਣਾ ਜਾਂ ਮੁੱਲ ਲਿਆ ਹੋਣਾ।
ਮੁੱਲ ਆ ਹੁਣ
ਪਤਾ ਨੀ ਕਿਵੇਂ ਆ ਖੇਤਾਂ ਕੰਨੀ ਜੀਰੀ ਮਾਰ ਕੇ ਆਇਆ।
ਜੀਰੀ ਠੀਕ ਆ ਮਨੇ,
ਮੈਂ ਉਰੇ ਦੇਖਿਆ ਵੀ 26 ਨੂੰ ਡੋਡੀ ਪੈਣ ਲੱਗ ਗਈ।
ਮਹਾਰਾਜ ਦੀ ਕਿਰਪਾ ਗੱਲ ਮੇਰੇ ਨਹੀਂ ਹੈਗੀ ਬਾਈ।
ਪਤਾ ਥੋੜੀ ਗੱਦਰ ਹੋ ਗਈ ਨਾ ਜਿਹੜੀ ਹੋਣਾ ਉਹਨੂੰ ਹੈ, ਕਿਉਂਕਿ ਸੈੱਲ ਜੀ ਰਹਿੰਦੀ ਹੈ, ਉਹੀ ਚੱਕਰ ਹੈ।
ਹਾਂ ਹਾਂ ਹੋਰ ਕੀ ਆ ਕੇ ਨੂੰ ਬਿਠਾ ਲਿਆ ਮੈਂ।
ਬਾਕੀ ਤੁਹਾਨੂੰ ਬਾਈ ਮੈਂ ਦਿਖਾਉਂਦਾ ਏ, ਮੈਂ ਅੱਜ ਇਹ ਨੋਟ ਕਰੀ ਆ ਵੀ ਕਿਤੇ ਕਿਤੇ ਡੋਡੀ ਪੈਣ ਲੱਗ ਗਈ। ਇਹ 26 ਨੂੰ ਬਾਈ ਪਿਛਲੇ ਸਾਲ ਵੀ ਤੇ ਆ ਖੇਤ ਮੈਂ ਐਤਕੀ ਵੀ ਤੀ, ਜੇ ਕਹੀਏ ਐਡਾ ਰੇਹ ਵੀ ਨਹੀਂ ਪਾਇਆ ਬਾਈ ਇਹ ਚ।
ਸਵੇਰੇ ਆਇਆ ਤਾ ਬਾਈ ਮੈਂ ਮਾਰਨਿੰਗ ਟਾਈਮ ਯਾਰ, ਦੇਖੀ ਉਰੇ ਡੋਡੀ ਪਈ ਵੀ। ਹੁਣ ਤੁਹਾਨੂੰ ਦਿਖਾਉਂਦਾ ਲੱਭ ਕੇ, ਲਾਗ ਲਾਗ ਇਹਦੀ। ਆ ਦੇਖੋ ਬਾਈ, ਆ ਸਵੇਰੇ ਆਇਆ ਤਾਂ ਪੈ ਗਈ ਬਾਈ। ਦੇਖੋ ਕੈਮਰਾ ਬਾਈ ਫੋਕਸ ਨਹੀਂ ਚੱਕਦਾ, ਤੁਹਾਨੂੰ ਤੋੜ ਕੇ ਦਿਖਾਉਂਦਾ ਏ। ਆ ਦੇਖੋ ਵੀ ਇਹ ਹੈ 26 ਨੂੰ ਆ ਬਾਈ, ਪਤਾ ਨਹੀਂ ਕਿਆ ਚੱਕਰ ਹੈ, ਪਿਛਲੇ ਸਾਲ ਵੀ ਤੀ। ਉਹ ਦੇਖੋ ਉਰੇ ਤੇ ਐਨ ਦਿਖਦੀ ਹੁਣ। ਕੈਮਰਾ ਬਾਈ ਫੋਕਸ ਨਹੀਂ ਚੱਕਦਾ ਚੰਗੀ ਤਰ੍ਹਾਂ। ਬਾਕੀ ਬਾਈ ਜਿੰਨੀ ਵੀ ਜੀਰੀ ਹੈ ਸਾਰੀ ਮੀਂਹ 'ਚ ਨਿਸਰੀ ਹੈ। ਆ ਦੇਖੋ ਵੀ ਪੂਰੀ ਭਰੀ ਹੋ ਪਈ ਬਾਈ ਡੋਡੀ ਕੇ। ਲੈ ਹਲਦੀ ਰੋਗ ਕਹਿੰਦੇ ਨੇ, ਲੈ ਆਪਣੀ ਗੌਰ ਕਰ ਲਿਓ ਬਾਈ ਜੇ ਕੋਈ ਸਪਰੇਅ ਹੁੰਦੀ ਆ। ਹਲਦੀ ਰੋਗ ਬਾਈ। ਲਓ ਜੀ ਬਾਈ,
ਉਹ ਪੂਰੀ ਪਾਸ ਕਰਿਆ ਹੈ, ਪੂਰੀ ਦਾ ਬਿਆਨ ਲੈ।
ਪੂਰੀ ਪਾਸ ਕਰਿਆ ਆ, ਪੂਰੀ ਛੱਡ ਕੇ ਆਉਂਗਾ ਨਿਆਣਿਆਂ ਨੂੰ, ਫੇਰ ਮਿਲਦੇ ਆ।
ਉਹ ਪੂਰੀ ਦਾ ਬਿਆਨ ਲੈ ਬਾਈ।
ਹੈਗੀ ਕਿਤੇ ਘਾਟ ਦੇ ਇਹਦੀ, ਹੁਣ ਭਰਾ ਲੈ ਜੇ ਟਰਾਲੀ ਭਰਾਉਣੇ।
ਉਹ ਤੂੰ ਬਾਈ ਬਿਆਨ
ਪੂਰੀ ਪਾਸ ਹੈ, ਚੌਥੇ ਆਈ ਮਾਇਆ ਬਸ ਠੀਕ ਹੈ।
ਪਾਸ ਆ ਪਾਸ।
ਪੂਰੀ ਆਹ ਕੋਈ ਸਾਡੇ ਖੇਤ ਕੋ ਗੇਰ ਗਿਆ ਤੋੜ ਕੇ ਯਾਰ।
ਤੁਹਾਡੇ ਕੇ ਚ ਹੈਗੀ ਆ।
ਲੈ
ਇਹ ਤਾਂ ਹਟ ਜੂਗੀ।
ਹਾਂ ਕਿਵੇਂ ਲੈ ਕੋਕ ਕੇ ਹਟਣ ਲੱਗੀ ਬਸ ਫਿਰ।
ਹਾਂ, ਕੋਕ ਲਿਆ ਬਸ, ਹਟ ਜਾਣੀ, ਸੁੱਕ ਸੁੱਕ ਲੈਣੀ।
ਠਾ ਦੇਣੀ ਯਾਰ, ਅਰਦਾਸ ਸਰਬਜੀਤ ਤੇ ਕਰਾ ਦੇਣੀ।
ਠਾ ਦੇਣੀ ਪੈ ਕੇ ਦਿਖਾਵੇ।
ਲੈ ਘਰ ਦੇ ਬੰਦੇ ਨੇ ਕਰਾ ਦੋ ਸਾਰਾ ਕੁਝ।
ਹਾਂ, ਪੂਰੀ ਨੂੰ ਪੁੱਛ ਲਾ ਬਾਈ, ਪੂਰੀ ਨੂੰ ਪੁੱਛ ਲਾ।
ਜੱਗੇ ਦੇਖ ਲੈ, ਕਹਿੰਦਾ ਡੋਡੀ ਹਟਾ ਰਹੇ ਨੀ, ਠੰਡਾ ਪਿਲਾ ਦੇ ਦਾ ਸਰਬਜੀਤ ਤੇ ਕਰਾ ਲਈ,
ਜਾਂ ਪਾਠ ਕਰ,
ਦਵਾਈ ਚੜ ਦੀ ਅਰਦਾਸ ਕੰਮ ਕਰੂਗੀ ਡੋਡੀ ਨੂੰ ਇੱਕ ਠੰਡੇ ਦੀ ਬੋਤਲ ਵਿੱਚ ਹੈ।
ਸਾਡੇ ਹੀ ਬੰਦੇ ਨੇ ਕਰਾ ਦੋ।
ਠੀਕ ਨੀ ਗੱਲ ਕਰੂੰਗਾ ਅਰਦਾਸ ਯਾਰ, ਘਰ ਦਾ ਬੰਦਾ ਨਹੀਂ, ਘਰ ਦਾ ਤੇਰੇ ਘਰ ਖਤਰਾ ਯਾਰ, ਅਰਦਾਸ ਕਰਤੀ ਫਿਰ ਤਾਂ ਸਾਰਿਆਂ ਦਾ ਸਾਂਝਾ ਹੋ ਗਿਆ।
ਹੋ ਵੀ ਸਕਦਾ ਇਹ, ਐਸੀ ਗੱਲ ਵੀ ਨਹੀਂ, ਅਰਦਾਸ
ਹਾਂ, ਠੰਡਾ ਲਿਆ ਤੂੰ ਬਸ।
ਨਾਲੇ ਤਾਂ ਵੱਧ ਅਰਦਾਸ ਕਰੂਗਾ ਇਹ।
ਸਿਰੇ ਲੱਗ ਵੀ ਸਕਦੀ ਆ।
ਨਾਲੇ ਪਹੀ ਦੀ ਖੁਸ਼ੀ ਚ ਲਿਆ ਅੱਜ।
ਆ ਦੇਖੋ ਪੂਰੀ ਆਉਂਦਾ ਆਉਂਦਾ ਇਹ ਵੀ ਪੱਟ ਲਿਆ।
ਇਹ ਵੱਧ ਅਰਦਾਸ ਚ ਕਰੂਗਾ।
ਹੂੰ
ਇਹਦੀ ਰੱਬ ਨੇ ਛੇਤੀ ਸੁਣਨੀ ਆ।
ਇਹ ਜ਼ੋਰ ਲਾਊਗਾ ਪੂਰਾ ਵੀ ਮੇਰਾ ਖੇਤ ਆ।
ਪੂਰਾ ਪੂਰਾ ਜਦ ਤੱਕ ਨਹੀਂ ਦਰਗਾਹ ਨਾ ਵੱਜ ਕੇ ਨਹੀਂ ਨਾ ਮੁੜਦੀ, ਜਦ ਤੱਕ ਨਹੀਂ ਅਰਦਾਸ ਕਰਨੀ।
ਜੱਗੇ ਹੀ ਸੁਣ ਲੈ, ਕਹਿੰਦਾ ਅੱਜ ਪੂਰੀ ਮੈਨੂੰ ਨਦੀਆਂ ਮਿਲਿਆ ਇਹ।
ਜੱਗੇ ਨਾ।
ਉਦਣ ਗਿਆ ਨਹੀਂ ਸਾਡੇ ਗਏ ਤੇ ਅੱਜ ਛਾਪਾ ਮਾਰਿਆ, ਮੈਂ ਨਦੀ 'ਚ ਫਿਰਦਾ ਤੇ।
ਆ ਮੈਂ ਦੇਖਣ ਗਿਆ ਤਾ।
ਲੈ ਉਦਣ ਤੈਨੂੰ ਬੁਲਾਉਂਦਾ।
ਇਹ ਤੈਨੂੰ ਦੇਖਣ ਗਿਆ, ਜੱਗੇ ਦੇਖਣ ਗਿਆ ਨਾ।
ਜੱਗੇ ਮੈਂ ਕਿਹਾ ਆਪਣਾ ਟਰਾਲਾ ਨਹੀਂ ਖੜੇ ਜੀ।
ਲੈ ਮੈਂ ਨਹੀਂ ਲੈ ਕੇ ਆਉਂਦਾ ਹੁਣ, ਸਾਡਾ ਪੋਲਾ ਗੋਟਾ
ਹਾਂ
ਪੂਰੀ ਜਾ ਮੁੜੇ ਆ ਜਾ ਫਿਰ,
ਆ ਜਾ,
ਕਾਹਤੇ?
ਤੇ ਮੰਗਾ ਲਈਏ ਫਿਰ ਉੱਥੇ।
ਠੰਡਾ ਪਿਲਾਊਗਾ।
ਆ ਠੰਡਾ ਪਿਲਾ ਦਿੰਦੇ ਆ।
ਮੰਨ ਗਿਆ ਪੂਰੀ ਸੌਖਾ ਜੀ।
ਪ੍ਰਧਾਨ ਬੁਲਾਉਂਗਾ
ਪ੍ਰਧਾਨ ਬੰਨੀ ਹੋ ਗਈ ਪਾਰਟੀ ਹੁਣ, ਮੰਨ ਗਿਆ। ਮੰਨ ਗਿਆ ਨਾ ਪ੍ਰਧਾਨ ਨੇ ਤਾਂ ਡੂੰਘੇ ਮੰਨ ਗਿਆ ਦਾ।
ਮੰਨ ਗਿਆ, ਆ ਜਾ ਚੱਲੇ, ਮੰਨ ਗਿਆ, ਠੰਡਾ ਪਿਲਾਊਗਾ।
ਪ੍ਰਧਾਨ ਨੇ ਡੂੰਘੇ ਮੰਨ ਗਿਆ ਦਾ ਸੀ, ਉੱਪਰ ਉੱਪਰ ਤੇ ਗਿਆ ਦਾ।
ਹਾਂ
ਜੱਗਾ ਕਿੱਲਾ ਕੋ ਉਹ ਠੰਡਾ ਖਰਾਬ ਕਰਦਾ, ਸਿਆਲ ਆ ਗਿਆ।
ਇਹ ਪਰਮਾਨ।
ਹਾਂ,
ਹਾਂ ਲੈ
ਸਿਆਲ ਆ।
ਤੂੰ ਨਾ ਪੀ, ਅਸੀਂ ਆਪੇ ਪੀ ਲੈਣਾ।
ਕੋਈ
ਫਿਰ ਐਂ ਕਰ, ਫਿਰ ਮਠਿਆਈ ਦਾ ਡੱਬਾ ਫੜ ਲੈ, ਠੰਡਾ ਨਹੀਂ ਪੀਣਾ।
ਨਹੀਂ ਫੇਰ ਇਹਨੇ ਮੁੱਕਰ ਜਾਣਾ ਯਾਰ ਸਾਰੇ।
ਬਜਟ ਤੇ ਬਜਟ ਹਿੱਲ ਜਾਣਾ।
ਫਿਰ ਬਜਟ ਹਿਲ ਜਾਣਾ 50 ਰੁਪਏ ਦਾ ਉੱਧਰ ਉੱਧਰ ਹੋ ਜਾਣਾ।
2-150 ਦਾ ਫਰਕ ਪੈ ਜਾਣਾ।
ਹਾਂ, 150 ਦਾ
ਹਾਂ।
ਲੈ ਗਾਂ ਕਿਤੇ 500 ਰੁਪਏ ਕਿਲੋ ਆ ਰਸਗੁੱਲੇ।
ਰਸਗੁੱਲੇ ਦੀ ਲੋੜ ਹੀ ਨਹੀਂ, ਰਸਗੁੱਲੀਆਂ ਲਿਆ ਛੋਟੀਆਂ
ਆ ਕਿਹੜੀਆਂ ਹੋਈਆਂ ਗੁੱਲੀਆਂ?
ਅੱਧੇ ਪਿੰਡ ਨੂੰ ਵੰਡ ਦੇ।
ਰਸਗੁੱਲੇ ਛੋਟੀਆਂ ਜੀਆਂ।
ਚਮਚੇ
ਅੱਛਾ ਅੱਛਾ।
ਨਹੀਂ ਲਿਆਉਂਗਾ ਭਾ, ਜੱਗੇ ਨੂੰ ਲੈ ਕੇ ਜਾਣਾ, ਅੱਧਾ ਕਿਲੋ ਤੈਨੂੰ ਉੱਥੇ ਖਾ ਲੈਣੀ ਆ।
ਵਾਂਗੂ ਚ ਪਾਈ ਜਾਈ।
ਹਾਂ
ਨਹੀਂ ਉਹ ਨਹੀਂ ਖਾਂਦੀਆਂ, ਕਾਲੇ ਨੇ ਲਿਆ ਕੇ ਇੱਧਰ ਗੁਰਦੁਆਰਾ ਸਾਹਿਬ ਚੜਾਤੀਆਂ,
ਓ ਭਾਈ,
ਹਾਂ
ਜਦ ਅਸੀਂ ਨੇ ਇੱਕ ਇੱਕ ਦਿੱਤੀ, ਮੈਂ ਕਹਿੰਦਾ ਵੀ ਸਵੇਰੇ ਵੀ ਭੱਜੀਆਂ ਰਹੀਆਂ।
ਮੈਂ ਪਿੱਛੇ ਫੜ ਕੇ ਬੈਠੂਗਾ, ਉਰੇ ਤੱਕ ਖਾਲੀ ਡੱਬਾ ਹੀ ਆਉਣਾ।
ਹਾਂ, ਕਿਆ ਕਿਹੜਾ
ਮੈਂ ਪਿੱਛੇ ਫੜ ਕੇ ਬੈਠੂਗਾ ਦੁਕਾਨ ਪਰ।
ਫੇਰ ਤਾਂ ਉਰੇ ਤੱਕ ਨਹੀਂ ਆਉਣੀ ਆ।
ਫੇਰ ਕੰਮ ਖਤਮ ਆ।
ਉਹ ਡੱਬਾ ਤਾਂ ਆਊ।
ਖਾਲੀ ਡੱਬਾ ਆ ਜਾਊਗਾ, ਪਰ ਐਵੇਂ ਤਾਂ ਨਹੀਂ ਆਉਂਦਾ।
ਚੱਲ ਪੂਰੀ ਲੈ ਕੇ ਆਈ, ਆ ਜਾ।
ਚੱਲ ਹੋ ਜਾ।
ਤੇ ਛੱਡਿਆ
ਦਾ ਤੂੰ ਵੀ ਪਿੱਛੇ ਬਹਿ ਜਾ ਨਾਲੇ ਕੁੜੀ ਦਾ।
ਨਹੀਂ ਆ ਜਾਂਦੇ। ਲੈ ਭਾਈ ਹੁਣ ਖੁਸ਼ ਆ ਪ੍ਰਧਾਨ?
ਸਾਹਿਬ ਫੋਨ
ਚੌਂਕੜੀ ਮਾਰ ਲੈਣੀ ਘੋੜੇ ਪਰ ਬਹਿ ਕੇ।
ਲੈ ਭਾਈ ਦਾ ਘੋੜਾ ਕੱਢ ਲਿਆ, ਤੇਰਾ ਗੇੜਾ ਵੀ ਦਵਾਈ ਦੇ।
ਪ੍ਰਧਾਨ ਹੁਣ ਖੁਸ਼ ਆ?
ਸਵੇਰੇ ਦਊਂਗੇ ਹੁਣ।
ਖੁਸ਼ ਆ ਕੰਮ।
ਸਾਹਿਬ ਨੇ ਘੋੜਾ 150 ਤੇ ਛੱਡਣਾ।
ਨਹੀਂ ਯਾਰ, ਉਹ ਭੱਜੂਗਾ ਅੱਜ।
ਲੈ ਹੁਣ ਬਣ ਗਿਆ ਰੋਡ।
ਹੁਣ ਰੋੜਾ ਵੀ ਨਹੀਂ ਕੋਈ ਹੈਗਾ।
ਸ਼ਰਤ ਲਾ ਕੇ ਰੱਖ ਬੈਠਾ ਦੋ ਠੰਡੇ ਦੀ ਬੋਤਲਾਂ ਵੀ ਕਿੰਨੇ ਟਾਈਮ ਚ ਆਊਗਾ ਉਰੇ।
ਲੈ
ਓਏ ਜੈਲਾ ਕਹਿੰਦਾ ਪਤਾ ਨਹੀਂ ਤਾਂ ਕਿੱਦਾਂ ਮਨਾ ਲਿਆ।
ਇੱਕ ਮਿੰਟ ਤੋਂ ਪਹਿਲਾਂ
ਮੈਂ ਗੁਲਾਬ ਸਿੱਧੂ ਵਾਂਗੂ ਤਾਂ ਵੀਡੀਓ ਚੱਲਦੀ ਆ, ਹਲੇ ਵੀ ਨਹੀਂ ਠੰਡਾ ਬਣਾਊਗਾ।
ਨਹੀਂ, ਉਹਦਾ ਮਨ ਤਰਸ ਆ ਗਿਆ।
ਤਰਸ
ਲੈ ਲੈ ਲੈ। ਇਹਨੇ ਕਿਹਾ ਵੀ ਪ੍ਰਧਾਨ ਨੇ ਉਹ ਕਰ ਦੇਣਾ।
ਉਹ ਵੀ ਕਰ ਲਿਆਗਾ ਵਜਾ ਅਸੀਂ ਕਹਿੰਦੇ
ਪੂਰੀ ਨੇ ਕਹਤਾ, ਕਹਿੰਦਾ ਪ੍ਰਧਾਨ ਖੁਸ਼ ਚਾਹੀਦਾ।
ਕਿਤੇ ਸੁੱਖ ਸੁੱਖੀ ਤਾਂ ਨਹੀਂ ਕੋਈ ਤਾਰਤੀ।
ਲੈ ਦੇਖ ਲੈ,
ਉਹ ਨਹੀਂ ਯਾਰ, ਰੋਡ ਤਾਂ ਹੁਣ ਤਾਂ ਬਣਾਇਆ ਮਾੜਾ ਮੋਟਾ, ਹੁਣ ਗਾਹਾਂ ਨੂੰ ਮੁੰਡੇ ਦੇ ਬਾਰੇ ਸੋਚਣਾ ਵੀ ਆ ਫਿਰ ਗੱਡੀਆਂ
ਲਿਆ ਦੇ ਦੇ ਚਾਰ ਪਕੌੜੀਆਂ। ਤੇ ਠੰਡੇ ਰੰਗ ਰੂਪ ਹੈ ਨਹੀਂ ਉਹ ਪਾਣੀ ਉਹਦੇ ਪਾਣੀ ਵਿੱਚ।
ਪ੍ਰਧਾਨ ਡੋਡੀ ਤੇ ਅਰਦਾਸ ਕਰਦੀ ਹੁਣ।
ਹਾਂ ਭਾਈ, ਅਰਦਾਸ ਦੀ ਅਰਦਾਸ ਕਰਾ ਰਹੇ।
ਇਹਦੇ ਵਿੱਚ ਗੱਲ ਨਹੀਂ ਹੋਈ।
ਲੈ
ਆ ਦੇ ਲੈ, ਮੁੱਕਰ ਗਿਆ ਪ੍ਰਧਾਨ, ਮੁੱਕਰ ਗਿਆ।
ਉਹ ਲੱਗ ਜਾ, ਉਹ ਕੋਕ ਨਾਲ ਗੱਲ ਹੋਈ ਆ, ਕੋਕ ਨਾਲ।
ਹਾਂ
ਉਹ ਖੇਤ ਚੋਂ ਖੜ ਕੇ ਬਣਾਉਣੀ ਪੈਣੀ ਆ।
ਉਹ ਆਹ ਬੋਤਲ ਨਹੀਂ ਹੈਗੀ
ਕਾਲੀ ਆ।
ਉਹ ਕਾਲੇ ਮੁਰਗੇ ਨਾ ਮੰਨੂ।
ਬਾਈ, ਫੇਰ ਨਹੀਂ ਹੈਗਾ, ਠੰਡਾ ਨਹੀਂ ਲਿਆਉਣਾ ਹੈਗਾ, ਕੰਮ ਖਰਾਬ ਹੋ। ਨਹੀਂ ਮੈਂ ਨਹੀਂ ਖਾਣਾ ਜੀ।
ਹੂੰ।
ਵਧੀਆ ਬਣ ਗਿਆ ਬਾਈ ਐਨ। ਹੁਣ ਦੇਖੋ ਸਿਰੇ ਤੱਕ। ਜੱਗੇ ਪਾਪੇ ਨੂੰ ਫੋਨ ਕਰਦੇ, ਦੇਖੀਏ ਤੇਰਾ ਕਿੰਨੇ ਪਾਉਂਦਾ ਫਿਰ ਦੁੱਧ ਲੈ ਕੇ।
ਹਾਂ
ਹਾਂ ਵੀ ਡੋਲੀ ਫੜ ਕੇ ਸਹੀ ਆਉਂਦਾ ਯਾਰ।
ਮੋਟਰਸਾਈਕਲ ਮੇਰੇ ਕੋਲ ਆ।
ਲੈ ਜਿਹੜਾ ਇੱਕ ਅੰਦਰ ਖੜਾਇਆ ਪਿਆ ਪੂਰੀ ਹੈਗਾ ਨਾ।
ਉਹਦਾ ਐਮਰਜੈਂਸੀ ਫਾਟਕ ਆ ਭਾਖੜੇ ਵਾਲੇ।
ਲੈ ਲੈ ਲੈ
ਉਹ ਦੱਸਾਂ ਗਿਆ, ਉਹਦਾ ਟਾਇਰ ਪੈਂਚਰ ਹੋ ਗਿਆ ਰਾਤ ਨੂੰ।
ਲੈ ਫਿਰ ਬਾਈ
ਉਹ ਤਾਂ ਬਹੁਤ ਔਖਾ ਹੋ ਗਿਆ, ਉਹਨੇ ਟਾਇਰ ਪੈਂਚਰ ਹੋ ਗਿਆ, ਮੈਨੂੰ ਦੱਸ ਗਿਆ ਕਰੂੰਗੇ ਅਸੀਂ।
ਪੀ ਲਓ ਹੁਣ। ਉਹ ਲੈ ਫੜ ਗਲਾਸ ਹੇਠਾਂ ਤੇ ਕੱਢ।
ਉਰੇ ਮਾਰਨਾ ਡੈਰੀ 'ਚ। ਲੈ ਭਾਈ ਡੈਰੀ 'ਚ ਵੀ ਪਾਈ ਤੇ ਟਰਾਲੀ, ਕਿੱਥੇ ਸੁਹਾਗਾ ਮਾਰਨਾ ਬੱਬੀ, ਉਰੇ ਮਾਰਨਾ ਏ। ਪ੍ਰਧਾਨ ਆ ਵੀ ਜ਼ਰੂਰੀ ਦਾ ਕੰਮ।
ਭਰਾ ਦੁੱਧ ਲੈਣਾ ਹੈ? ਕਿੰਨੇ ਕਿਲੋ ਲੈਣਾ?
ਜੱਗਾ ਨੂੰ ਫੜ ਜੱਗਾ ਲੈ ਲਾ।
ਮੁੱਲ ਮਿਲਦਾ ਏ, ਉਹਦੇ ਫ੍ਰੀ ਨਹੀਂ ਹੈਗਾ, ਜੇ ਲੈਣਾ ਮੁੱਲ ਲੈ ਲੈ। ਹਾਂ, ਕਪਾਉਣ ਆਏ ਆ
ਉਹ ਨਹੀਂ,
ਵੇ, ਕੋਈ ਕੰਮ ਨਹੀਂ ਹੈਗਾ, ਗੇੜਾ ਮਾਰਨ ਆਇਆ। ਚੱਲ ਇਹ ਵੀ ਇਹ ਸੁਆਗੇ ਕੇ ਬਣ ਗਏ ਨੇ ਪ੍ਰਧਾਨ। ਪ੍ਰਧਾਨ ਦੀ ਭਾਈ ਆੜੀ ਹੈ ਡੈਰੀ ਵਾਲੇ ਕੇ ਗੇੜਾ ਮਾਰਨ ਆਉਂਦਾ ਆੜੀ।
ਅੱਜ ਮੈਂ ਬਹੁਤ ਟਾਈਮ ਬਾਅਦ ਆਇਆ।
ਅੱਛਾ
ਹਾਂ, ਬਹੁਤ ਟਾਈਮ ਹੋ ਗਿਆ।
ਚੱਲ ਸਾਲੇ।
ਸਾਲੇ ਸਾਲ ਤਾਂ 6 ਮਹੀਨੇ ਹੋ ਗਏ ਹੋਣੇ ਆ।